ਘਰ ਦੇ ਹਾਲਾਤਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੱਦਾਂ ਦੇ ਰਹੇ ਸ਼ੁਰੂ ਤੋਂ ਹਾਲਾਤ?
ਹਾਂਜੀ। ਘਰ 'ਚ ਤਾਂ ਮੈਂ ਬਹੁਤ ਤੰਗੀ ਰਹੀ ਆ, ਮਤਲਬ ਸ਼ੁਰੂ ਤੋਂ ਹੀ ਮਤਲਬ ਗਰੀਬੀ ਦੇਖੀ ਆ, ਗਰੀਬੀ ਦੇਖਦੇ ਆਏ ਆ। ਅਤੇ ਜਦੋਂ ਪਾਪਾ ਦੀ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਮੰਮਾ ਨੇ ਕੰਮ ਕਰਨਾ ਸ਼ੁਰੂ ਕੀਤਾ ਫੈਕਟਰੀ ਵਿੱਚ ਸਿਲਾਈ ਦਾ।
ਅੱਛਾ। ਹੂੰ।
ਅਤੇ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀਗੇ। ਮੇਰੀ ਮੰਮਾ ਨੇ ਬਹੁਤ ਮਿਹਨਤ ਕੀਤੀ ਆ ਸਾਨੂੰ ਇੱਥੇ ਤੱਕ ਮੈਨੂੰ ਆਉਣ ਲਈ। ਮੰਮਾ ਦੀ ਬਹੁਤ ਜ਼ਿਆਦਾ ਮਿਹਨਤ ਆ ਮੇਰੇ ਪਿੱਛੇ ਵੀ। ਜਦੋਂ ਮੀਂਹ ਪੈਣਾ, ਬਾਲੇ ਡਿੱਗ ਜਾਣੇ, ਛੱਤ ਡਿੱਗ ਜਾਣੀ, ਮਤਲਬ ਇੱਕ ਇੱਕ ਬਾਲਾ ਡਿੱਗ ਜਾਣਾ, ਪੇਟੀ 'ਤੇ ਕਦੀ ਡਿੱਗ ਜਾਣਾ, ਅਸੀਂ ਸੁੱਤੇ ਹੋਣਾ, ਸਾਨੂੰ ਪਤਾ ਵੀ ਨਹੀਂ ਹੋਣਾ।
ਅੱਛਾ। ਹੂੰ।
ਜਦੋਂ ਜ਼ਿਆਦਾ ਗਰਮੀ ਹੋਣੀ, ਲੋਕਾਂ ਨੇ ਕਹਿਣਾ ਕਿ ਮੀਂਹ ਪਵੇ, ਮਤਲਬ ਬਹੁਤ ਜ਼ਿਆਦਾ ਗਰਮੀ, ਸਾਨੂੰ ਟੈਨਸ਼ਨ ਪੈ ਜਾਣੀ ਵੀ ਜ਼ਿਆਦਾ ਗਰਮੀ ਆ, ਜੇ ਮੀਂਹ ਜ਼ਿਆਦਾ ਆ ਗਿਆ ਅਤੇ ਛੱਤ ਚੋਣ ਲੱਗ ਜਾਣੀ ਆ, ਬਾਲੇ ਡਿੱਗਣ ਦਾ ਡਰ ਸੀ ਅਤੇ ਮੀਂਹ ਦਾ ਪਾਣੀ ਅੰਦਰ ਆ ਜਾਣਾ।
ਹੂੰ। ਹੂੰ।
ਇੱਕ ਕਮਰੇ 'ਚ ਹੀ ਸੀ ਰਹਿੰਦੇ ਅਤੇ ਸਾਰਾ ਕਿਚਨ ਦਾ ਸਮਾਨ ਵੀ ਕਮਰੇ ਵਿੱਚ ਹੀ ਹੁੰਦਾ ਸੀਗਾ।
ਉਹ ਤੁਸੀਂ ਪੱਕੀਆਂ ਕੰਧਾਂ ਵਾਲੇ ਆ, ਅਸੀਂ ਕੱਚੀਆਂ ਛੱਤਾਂ ਵਾਲੇ ਆ। ਤੁਸੀਂ ਪੱਕੀਆਂ ਕੰਧਾਂ ਵਾਲੇ ਆ, ਅਸੀਂ ਕੱਚੀਆਂ ਛੱਤਾਂ ਵਾਲੇ ਆ। ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ ਆ। ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਉਹ ਕਦੇ ਬਹਿ ਕੇ ਦੱਸਾਂਗੇ ਉਹ ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਉਹ ਫਿਰ ਬਹਿ ਕੇ ਦੱਸਾਂਗੇ ਉਹ ਕੀ ਜੂਨ ਹੈ ਫਕਰਾਂ ਦੀ, ਉਹ ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ।
ਅੱਛਾ, ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਸ਼ਖਸ ਕਿਹੜਾ ਆਇਆ ਜਿਹਨੇ ਤੁਹਾਡੀ ਉਂਗਲ ਫੜ ਕੇ ਕਿਹਾ ਹੋਵੇ, ਚੱਲ ਹੀਨਾ ਕਿ ਤੂੰ ਗਾ ਕੇ ਆ, ਚੱਲ ਉੱਠ, ਤੈਨੂੰ ਲੋੜ ਆ ਉੱਥੇ ਜਾ ਕੇ ਸਟੇਜ ਤੇ ਮਤਲਬ ਗਾਉਣ ਦੀ?
ਮੇਰੇ ਤਾਇਆ ਜੀ, ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ।
ਹੂੰ।
ਜਸਵਿੰਦਰ ਕੁਮਾਰ ਉਹਨਾਂ ਦਾ ਨਾਮ ਆ। ਪਰ ਉਹਨਾਂ ਦੀ ਜਦੋਂ ਉਹ ਪਹਿਲਾਂ ਮੈਨੂੰ ਬਹੁਤ ਜਿੱਦਾਂ ਹੌਸਲਾ ਦਿੰਦੇ ਹੁੰਦੇ ਸੀ, ਹੀਨਾ ਵੀ ਤੂੰ ਆ ਜਾ ਗਾ, ਤੇਰੀ ਆਵਾਜ਼ ਬਹੁਤ ਵਧੀਆ, ਤੂੰ ਮੈਨੂੰ ਗਾਣੇ ਸੁਣਾ। ਉਹਨਾਂ ਨੇ ਹਾਰਮੋਨੀਅਮ ਲੈ ਕੇ ਇੱਦਾਂ ਬਹਿ ਜਾਣਾ, ਮਤਲਬ ਵਿਹੜੇ ਵਿੱਚ ਸਾਡੇ ਇੱਦਾਂ ਵਿਹੜਾ ਹੁੰਦਾ ਸੀ।
ਹੂੰ।
ਅਤੇ ਉਹਨਾਂ ਦੀ ਵੀ ਜਦੋਂ ਡੈਥ ਹੋ ਗਈ ਤਾਂ ਬਹੁਤ ਜਿੱਦਾਂ ਜਾਣੀ ਕੋਈ ਸਪੋਰਟ ਨਹੀਂ ਕਰਦਾ ਸੀ, ਬਹੁਤ ਦਿਲ ਟੁੱਟਿਆ ਉਦੋਂ। ਅਤੇ ਮੰਮੀ ਕਹਿੰਦੇ ਹੁੰਦੇ ਕਿ ਸਾਡੇ ਵੱਲ ਦੇਖ, ਤੂੰ ਮੇਰੇ ਵੱਲ ਦੇਖ ਕਿ ਮੈਂ ਕਿੱਦਾਂ ਮਿਹਨਤ ਕਰਦੀ ਪਈ ਹਾਂ, ਕਿ ਤੁਸੀਂ ਛੋਟੇ ਛੋਟੇ ਹੁੰਦੇ ਸੀ, ਤੁਹਾਡੇ ਪਾਪਾ ਦੀ ਡੈਥ ਹੋ ਗਈ, ਕਿ ਮੈਂ ਤੁਹਾਨੂੰ ਪਾਲਿਆ, ਮਤਲਬ ਕਦੀ ਵੀ ਡਰਨਾ ਨਹੀਂ, ਕਿਸੇ ਚੀਜ਼ ਤੋਂ ਘਬਰਾਉਣਾ ਨਹੀਂ ਹੈ ਨਾ, ਮਤਲਬ ਵਧੀਆ ਸਟਰੋਂਗ ਬਣ ਕੇ ਰਹਿਣਾ।
ਹੂੰ।
ਉਹ ਜਿਹਦੇ ਦਿਲ ਵਿੱਚ ਰੱਬ ਦੇ ਨਾਲੋਂ ਵੱਧ ਕੇ ਥਾਂ ਹੁੰਦੀ ਏ, ਉਹ ਜਿਹਦੇ ਦਿਲ ਵਿੱਚ ਰੱਬ ਦੇ ਨਾਲੋਂ ਵੱਧ ਕੇ ਥਾਂ ਹੁੰਦੀ ਏ, ਉਹ ਜਿਹੜੀ ਹਰ ਪਲ ਲਾਡ ਲਡਾਵੇ ਉਹ ਤਾਂ ਮਾਂ ਹੁੰਦੀ ਏ। ਉਹ ਜਿਹੜੀ ਹਰ ਪਲ ਲਾਡ ਲਡਾਵੇ ਉਹ ਤਾਂ ਮਾਂ ਹੁੰਦੀ ਏ।
ਹਾਂਜੀ।
ਆਉਣ ਵਾਲੇ 10 ਸਾਲਾਂ ਦੇ ਵਿੱਚ ਖੁਦ ਨੂੰ ਕਿੱਥੇ ਵੇਖਣਾ ਚਾਹੁੰਦੇ ਹੋ?
ਇਹੀ ਆ ਮੈਮ ਕਿ ਮਤਲਬ ਵਧੀਆ ਸਿੰਗਰ ਬਣ ਜਾਵਾਂ, ਜਿੱਥੇ ਵੱਡੀਆਂ ਵੱਡੀਆਂ ਸਟੇਜਾਂ 'ਤੇ ਗਾਉਣ ਦਾ ਮੈਨੂੰ ਵੀ ਮੌਕਾ ਮਿਲੇ।
ਸਾਡੀ ਸੋਚ ਹੈ ਅੰਬਰਾਂ ਦੀ, ਅਸੀਂ ਨਿੱਤੀਆਂ ਮੱਤਾਂ ਵਾਲੇ।
ਮੈਂ ਇਹੀ ਕਹਿੰਦੀ ਹਾਂ ਕਿ ਸਾਰੇ ਰਲ ਮਿਲ ਕੇ ਪਿਆਰ ਨਾਲ ਰਹੋ, ਇੱਥੋਂ ਆਪਾਂ ਇਸ ਦੁਨੀਆ ਤੋਂ ਕੁਛ ਨਹੀਂ ਲੈ ਜਾਣਾ।
ਤੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪੜਾਂ ਦੀ, ਉਹ ਕਦੇ ਬਹਿ ਕੇ ਦੱਸਾਂਗੇ ਉਹ ਕੀ ਜੂਨ ਫਕਰਾਂ ਦੀ।
ਜਿੰਨਾ ਹੋ ਸਕੇ ਇੱਕ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ, ਮਤਲਬ ਵਧੀਆ ਖੁਸ਼ ਰਹਿਣਾ ਚਾਹੀਦਾ।
ਕਦੇ ਮਿਲ ਕੇ ਬੈਠਾਂਗੇ, ਉਹ ਫਿਰ ਬਹਿ ਕੇ ਦੱਸਾਂਗੇ ਉਹ ਕੀ ਜੂਨ ਹੈ ਫਕਰਾਂ ਦੀ, ਉਹ ਕੀ ਜੂਨ।
JBD TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਕਹਿੰਦੇ ਨੇ ਕਿ ਜਿਹੜਾ ਮਿਊਜ਼ਿਕ ਦਾ ਹੁਨਰ ਹੈ, ਪਰਮਾਤਮਾ ਕਿਸੇ ਕਿਸੇ ਦੇ ਵਿੱਚ ਭਰ ਕੇ ਭੇਜਦਾ ਹੈ ਤੇ ਜਦੋਂ ਮਨੁੱਖ ਆਪਣੇ ਉਸ ਹੁਨਰ ਦੀ ਪਹਿਚਾਣ ਕਰ ਲੈਂਦਾ ਹੈ, ਉਸ ਉੱਪਰ ਮਿਹਨਤ ਕਰਦਾ ਹੈ ਤੇ ਫਿਰ ਸਾਰੀ ਕਾਇਨਾਤ ਲੱਗ ਜਾਂਦੀ ਹੈ ਉਸ ਨੂੰ ਉਸ ਦੇ ਮੁਕਾਮਾਂ ਤੱਕ ਪਹੁੰਚਾਉਣ ਵਾਸਤੇ। ਇੱਕ ਅਜਿਹੇ ਹੀ ਇੱਕ ਨਵੇਂ ਸਿਤਾਰੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਉਮਰ ਛੋਟੀ ਹੈ, ਪਰ ਛੋਟੀ ਉਮਰ ਦੇ ਵਿੱਚ ਇਸ ਕੁੜੀ ਨੇ ਵੱਡੀਆਂ ਮੱਲਾਂ ਮਾਰੀਆਂ ਹੋਈਆਂ ਨੇ। ਬਹੁਤ ਹੀ ਖੂਬਸੂਰਤ ਆਵਾਜ਼ ਦੀ ਇਹ ਮਾਲਕ ਹੈ। ਸਾਡੇ ਨਾਲ ਹੀਨਾ ਗਾਠ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਹੀਨਾ ਤੁਹਾਡਾ।
Thank you ma'am ਜੀ।
ਜੀ, ਸਿਹਤਾਂ ਦੱਸੋ ਕਿਵੇਂ, ਠੀਕ ਠਾਕ?
ਹਾਂਜੀ, ਠੀਕ ਹੈ, ਤੁਸੀਂ?
ਹਾਂਜੀ, ਠੀਕ ਠਾਕ। ਅੱਛਾ ਹੀਨਾ, ਬਹੁਤ ਛੋਟੀ ਉਮਰ ਦੇ ਵਿੱਚ ਮਿਊਜ਼ਿਕ ਦੇ ਵਿੱਚ ਸ਼ੁਰੂਆਤ ਕੀਤੀ।
ਹਾਂਜੀ।
ਮਿਊਜ਼ਿਕ ਦੇ ਨਾਲ ਮੋਹ ਕਿਵੇਂ ਪਿਆ, ਕਿਵੇਂ ਸੋਚਿਆ ਕਿ ਇਸ ਲਾਈਨ ਦੇ ਵਿੱਚ ਜਾਣਾ ਚਾਹੀਦਾ?
ਮੈਮ, ਜਦੋਂ ਨਾ ਮੈਂ ਘਰ ਕੰਮ ਕਰਨਾ ਜਾਂ ਸਕੂਲ ਕਿਤੇ ਵੀ ਕੋਈ ਪ੍ਰੋਗਰਾਮ ਹੋਣਾ, ਕੰਮ ਕਰਦੀ ਮੈਂ ਗਾਈ ਜਾਣਾ ਮੂੰਹ ਦੇ ਵਿੱਚ।
ਹੂੰ
ਜਦੋਂ ਮੰਮਾ ਨੇ ਸੁਣਨਾ, ਕਹਿਣਾ ਤੇਰੀ ਆਵਾਜ਼ ਵਧੀਆ, ਤੂੰ ਗਾ ਸਕਦੀ ਆ।
ਹੂੰ
ਕਿਸੇ ਨੇ ਵੀ ਸੁਣਨਾ, ਕਹਿਣਾ ਹੀਨਾ ਤੇਰੀ ਆਵਾਜ਼ ਬਹੁਤ ਵਧੀਆ, ਤੂੰ ਗਾ ਸਕਦੀ ਆ, ਮਤਲਬ ਤੂੰ ਗਾਇਆ ਕਰ। ਫਿਰ ਇੱਦਾਂ ਹੌਲੀ ਹੌਲੀ ਮੇਰਾ ਇੰਟਰਸਟ ਪੈਣ ਲੱਗ ਗਿਆ ਮਿਊਜ਼ਿਕ ਵਿੱਚ। ਇੱਦਾਂ ਮੈਂ ਹੌਲੀ ਹੌਲੀ ਕਿਤੇ ਵੀ ਪ੍ਰੋਗਰਾਮ ਹੋਣਾ, ਇੱਕ ਦੋ ਗਾਣਿਆਂ ਦਾ ਟਾਈਮ ਲੈ ਕੇ ਫਿਰ ਮੈਂ ਇੱਦਾਂ ਗਾਉਣਾ ਸਟਾਰਟ ਕਰ ਦਿੱਤਾ।
ਹੂੰ ਕਿੰਨੇ ਸਾਲ ਦੇ ਸੀ ਜਦੋਂ ਮਤਲਬ ਕਿ ਮਿਊਜ਼ਿਕ ਨਾਲ ਮੋਹ ਪਿਆ?
ਹਾਂਜੀ। ਮੈਮ, ਮੈਂ 7-8 ਸਾਲ ਦੀ ਸੀਗੀ ਜਦੋਂ ਮਿਊਜ਼ਿਕ ਨਾਲ ਇੱਦਾਂ ਇੰਟਰਸਟ ਪੈਣ ਲੱਗ ਗਿਆ ਮਿਊਜ਼ਿਕ ਵਿੱਚ।
ਅੱਛਾ, ਉਸ ਵੇਲੇ ਸੋਚਦੇ ਹੁੰਦੇ ਸੀ ਕਿ ਮੈਂ ਇਸੇ ਲਾਈਨ 'ਚ ਹੀ ਜਾਣਾ?
ਨਹੀਂ ਮੈਮ, ਉਦੋਂ ਤਾਂ ਮੈਂ ਇੱਦਾਂ ਮਤਲਬ ਸ਼ੌਂਕ ਲਈ ਗਾਉਂਦੀ ਹੁੰਦੀ ਸੀ, ਜਿੱਦਾਂ ਸਾਰਿਆਂ ਨੇ ਕਹਿਣਾ ਤੇਰੀ ਆਵਾਜ਼ ਵਧੀਆ ਆ, ਤੂੰ ਗਾਣਾ ਸੁਣਾ ਸਾਨੂੰ। ਕਿਸੇ ਨੇ ਵੀ ਜਦੋਂ ਘਰੇ ਰਿਸ਼ਤੇਦਾਰਾਂ ਨੇ ਆ ਜਾਣਾ, ਉਹਨਾਂ ਨੇ ਵੀ ਕਹਿਣਾ ਵੀ ਨਾ ਤੂੰ ਸਾਨੂੰ ਗਾਣਾ ਸੁਣਾ।
ਹੂੰ
ਫਿਰ ਇੱਦਾਂ ਹੌਲੀ ਹੌਲੀ ਇੰਟਰਸਟ ਪੈਣ ਲੱਗ ਗਿਆ ਅਤੇ ਹੁਣ ਇਹੀ ਸੋਚਿਆ ਕਿ ਵਧੀਆ ਸਿੰਗਰ ਬਣਨਾ ਮਤਲਬ।
ਹੂੰ। ਅੱਛਾ, ਅਸੀਂ ਵੀ ਕਹਿੰਦੇ ਹਾਂ ਹੀਨਾ, ਸਾਨੂੰ ਅੱਜ ਤੁਸੀਂ ਗਾਣਾ ਸੁਣਾਓ, ਕਿਹੜਾ ਸੁਣਾਓਗੇ?
ਹਾਂਜੀ ਜੀ। ਰਾਂਝਿਆ ਵੇ।
ਹੂੰ।
ਉਹ ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਹੋ ਦਮ ਨਾਲ ਦਮ ਭਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਉਹ ਕਰਾਂਗੀ ਰਾਂਝਿਆ ਵੇ। ਮੇਰਾ ਜਿਸਮ ਤੇ ਜਾਨ ਈਮਾਨ ਹੈ ਤੂੰ ਮੇਰਾ, ਰੱਬ ਰਸੂਲ ਕੁਰਾਨ ਹੈ ਤੂੰ ਮੇਰਾ, ਜਿਸਮ ਤੇ ਜਾਨ ਈਮਾਨ ਹੈ ਤੂੰ ਮੇਰਾ, ਰੱਬ ਰਸੂਲ ਕੁਰਾਨ ਵੀ ਤੂੰ, ਸਿਰ ਕਦਮਾਂ ਤੇ ਧਰਾਂਗੀ ਰਾਂਝਿਆ ਵੇ, ਉਹ ਸਿਰ ਕਦਮਾਂ ਤੇ ਧਰਾਂਗੀ ਰਾਂਝਿਆ ਵੇ, ਉਹ ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ ਉਹ ਕਰਾਂਗੀ ਰਾਂਝਿਆ ਵੇ।
ਹਿਨਾ, ਬਹੁਤ ਹੀ ਤੁਹਾਡੀ ਪਿਆਰੀ ਆਵਾਜ਼ ਹੈ ਤੇ ਜਿਸ ਤਰੀਕੇ ਦੇ ਨਾਲ ਬਚਪਨ ਤੋਂ ਇਹ ਸ਼ੌਂਕ ਤੁਸੀਂ ਸ਼ੁਰੂ ਕੀਤਾ ਹਨਾ, ਤੇ ਹੁਣ ਤੁਸੀਂ ਇਸੇ ਲਾਈਨ ਦੇ ਵਿੱਚ ਪੜ੍ਹਾਈ ਵੀ ਕਰ ਰਹੇ ਹੋ, ਘਰ ਦੇ ਸਪੋਰਟ ਕਰਦੇ ਸੀ ਇਸ ਚੀਜ਼ ਨੂੰ?
ਹਾਂਜੀ। ਜੀ। ਹਾਂਜੀ ਮੈਮ, ਘਰ ਵੱਲੋਂ ਪੂਰੀ ਸਪੋਰਟ ਆ।
ਅੱਛਾ, ਪੂਰੀ ਸਪੋਰਟ ਕਰਦੇ ਸੀਗੇ।
ਹਾਂਜੀ।
ਅੱਛਾ, ਬਹੁਤ ਵਾਰ ਇੱਦਾਂ ਹੁੰਦਾ ਕਿ ਜੇਕਰ ਕਿਸੇ ਕੋਲ ਕੋਈ ਹੁਨਰ ਹੋਵੇ ਨਾ, ਖਾਸ ਤੌਰ ਤੇ ਗਾਇਕੀ ਦਾ ਹੁਨਰ ਹੋਵੇ, ਤਾਂ ਘਰ ਦੇ ਵੀ ਇਹ ਗੱਲ ਆਖ ਦਿੰਦੇ ਨੇ ਕਿ ਛੱਡ ਪਰਾਂ, ਕਿਹੜੇ ਕੰਮੀ ਪਈ ਹੋਈ ਆ, ਇਹ ਤੋਂ ਵਧੀਆ ਤੂੰ ਕੋਈ ਮਤਲਬ ਕਿ ਚੰਗਾ ਕੋਰਸ ਕਰਕੇ ਤੇ ਵਧੀਆ ਨੌਕਰੀ ਕਰ, ਤੂੰ ਕਿਹੜੇ ਕੰਮੀ ਪਈ ਹੋਈ।
ਹਾਂਜੀ। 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 ਹਾਂਜੀ।
ਅੱਜ ਕੱਲ੍ਹ ਤਾਂ ਇਹਦਾ ਕੋਈ ਇੰਨਾ ਸਕੋਪ ਵੀ ਨਹੀਂ ਹੋ, ਅੱਜ ਕੱਲ੍ਹ ਤਾਂ ਜਿਹੜੀ ਗਾਇਕੀ ਆ ਉਹ ਤਾਂ ਪੈਸੇ ਦੀ ਗੇਮ ਬਣ ਕੇ ਰਹਿ ਚੁੱਕੀ ਆ।
ਹਾਂਜੀ। ਪਰ ਮੈਮ ਜਿੱਦਾਂ ਪਹਿਲਾਂ ਪਹਿਲਾਂ ਕੀ ਕਹਿੰਦੇ ਹੁੰਦੇ ਸੀ ਵੀ ਤੂੰ ਕੀ ਰੌਲਾ ਪਾਈ ਰੱਖਦੀ ਆ, ਮਤਲਬ ਗਾਉਂਦੀ ਰਹਿੰਦੀ ਆ। ਫਿਰ ਜਿੱਦਾਂ ਹੌਲੀ ਹੌਲੀ ਸਾਰਿਆਂ ਨੇ ਮੈਨੂੰ ਕਿਹਾ ਵੀ ਤੇਰੀ ਆਵਾਜ਼ ਵਧੀਆ, ਤੁਸੀਂ ਕੁੜੀ ਨੂੰ ਰੋਕਣਾ ਨਹੀਂ ਆ ਕਿ ਮਤਲਬ ਕਿ ਵਧੀਆ ਗਾਉਂਦੀ ਆ, ਜਿੱਥੇ ਵੀ ਕਿਤੇ ਪ੍ਰੋਗਰਾਮ ਹੁੰਦਾ ਤੁਸੀਂ ਇਹਨੂੰ ਲੈ ਕੇ ਆਇਆ ਕਰੋ, ਅਸੀਂ ਇਹਨੂੰ ਟਾਈਮ ਦਿਆ ਕਰਾਂਗੇ।
ਹੂੰ ਹੂੰ
ਹੁਣ ਮਤਲਬ ਪਹਿਲਾਂ ਪਹਿਲਾਂ ਰੋਕਦੇ ਸੀ, ਹੁਣ ਨਹੀਂ, ਹੁਣ ਪੂਰੀ ਸਪੋਰਟ ਕਰਦੇ ਆ।
ਅੱਛਾ।
ਹਾਂਜੀ, ਜੇ ਕਿਤੇ ਪ੍ਰੋਗਰਾਮ ਹੁੰਦਾ ਮੇਰੇ ਨਾਲ ਜਾਂਦੇ ਆ।
ਹੂੰ।
ਹਾਂਜੀ।
ਓਕੇ। ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਮਿਊਜ਼ਿਕ ਦੇ ਵਿੱਚ ਆਪਣੇ ਕੈਰੀਅਰ ਦੀ ਸ਼ੁਰੂਆਤ ਕਰ ਚੁੱਕੇ ਆ, ਆਉਣ ਵਾਲੇ 10 ਸਾਲਾਂ ਦੇ ਵਿੱਚ ਖੁਦ ਨੂੰ ਕਿੱਥੇ ਵੇਖਣਾ ਚਾਹੁੰਦੇ ਹੋ?
ਹਾਂਜੀ। ਇਹੀ ਆ ਮੈਮ ਕਿ ਮਤਲਬ ਵਧੀਆ ਸਿੰਗਰ ਬਣ ਜਾਵਾਂ, ਜਿੱਥੇ ਵੱਡੀਆਂ ਵੱਡੀਆਂ ਸਟੇਜਾਂ 'ਤੇ ਗਾਉਣ ਦਾ ਮੈਨੂੰ ਵੀ ਮੌਕਾ ਮਿਲੇ।
ਹੂੰ।
ਹਾਂਜੀ।
ਤੇ ਵਾਕਈ ਹੀ ਨਾ ਤੁਹਾਡੀ ਆਵਾਜ਼ ਬਹੁਤ ਹੀ ਖੂਬਸੂਰਤ ਹੈ ਤੇ ਸਾਡਾ ਵੀ ਦਿਲ ਕਰਦਾ ਪਿਆ ਅਸੀਂ ਵੀ ਤੁਹਾਡੇ ਕੋਲੋਂ ਵਾਰ-ਵਾਰ ਗੀਤ ਸੁਣੇ ਜਾਈਏ। ਸੋ ਕਿਹੜਾ ਗੀਤ ਸੁਣਾਓਗੇ ਹੁਣ ਤੁਸੀਂ?
ਹਾਂਜੀ। ਪਹਿਲਾਂ ਤੇਰੇ ਨੈਣ ਮੈਂ ਦੇਖੇ ਫਿਰ ਵੇਖੇ ਹੋਰ।
ਹੂੰ।
ਪਹਿਲਾਂ ਤੇਰੇ ਨੈਣ ਮੈਂ ਦੇਖੇ ਫਿਰ ਵੇਖਿਆ ਤੈਨੂੰ ਨੀ, ਪਹਿਲਾਂ ਤੇਰੇ ਨੈਣ ਮੈਂ ਦੇਖੇ ਫਿਰ ਵੇਖਿਆ ਤੈਨੂੰ ਨੀ, ਛੇਤੀ ਆ ਕੇ ਮਿਲ ਜਾ ਬੀਬਾ ਮਿਲ ਜਾ ਕੇ ਮੈਨੂੰ ਨੀ, ਛੇਤੀ ਆ ਕੇ ਮਿਲ ਜਾ ਬੀਬਾ ਮਿਲ ਜਾ ਕੇ ਮੈਨੂੰ ਨੀ, ਕਿ ਬਸੋ ਵਾਰ ਦਿਲ ਹੋ ਗਿਆ, ਬਸੋ ਵਾਰ ਦਿਲ ਹੋ ਗਿਆ, ਉਹ ਕੋਈ ਚੱਲਦਾ ਨਾ ਚਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਉਹ ਸੱਜਣਾ ਦਾ ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ। ਉਹ ਤੇਰੇ ਮੱਥੇ ਦੀ ਲੱਟ ਸਜਣੀ ਸਜਦਾ ਮੈਨੂੰ ਕਰਦੀ ਏ, ਤੇਰੇ ਮੱਥੇ ਦੀ ਲੱਟ ਸਜਣੀ ਸਜਦਾ ਮੈਨੂੰ ਕਰਦੀ ਏ, ਮੇਰੇ ਗਲ ਦੀ ਗਾਨੀ ਸੋਹਣੀ ਤੇਰਾ ਹੀ ਦਮ ਭਰਦੀ ਏ, ਮੇਰੇ ਗਲ ਦੀ ਗਾਨੀ ਸੋਹਣੀ ਤੇਰਾ ਹੀ ਦਮ ਭਰਦੀ ਏ। ਜੋ ਪਿਆਰ ਤੇਰੇ ਨਾਲ ਹੋ ਗਿਆ, ਪਿਆਰ ਤੇਰੇ ਨਾਲ ਹੋ ਗਿਆ, ਹੋ ਐਵੇਂ ਹੋਣਾ ਨਾ ਦੁਬਾਰਾ ਏ, ਸੱਜਣਾ ਦਾ ਸਹਾਰਾ ਏ, ਉਹ ਤੇਰੇ ਬਿਨਾਂ ਨਾ ਗੁਜ਼ਾਰਾ ਏ, ਸੱਜਣਾ ਦਾ ਸਹਾਰਾ ਏ, ਸੱਜਣਾ ਦਾ ਸਹਾਰਾ ਏ।
ਕਿਆ ਬਾਤ ਹੈ। ਤੇ ਹੀਨਾ, ਇਸ ਤੋਂ ਇਲਾਵਾ ਘਰ ਦੇ ਹਾਲਾਤਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੱਦਾਂ ਦੇ ਰਹੇ ਸ਼ੁਰੂ ਤੋਂ ਹਾਲਾਤ?
ਹਾਂਜੀ। ਘਰ 'ਚ ਤਾਂ ਮੈਂ ਬਹੁਤ ਤੰਗੀ ਰਹੀ ਆ, ਮਤਲਬ ਸ਼ੁਰੂ ਤੋਂ ਹੀ ਮਤਲਬ ਗਰੀਬੀ ਦੇਖੀ ਆ, ਗਰੀਬੀ ਦੇਖਦੇ ਆਏ ਆ। ਅਤੇ ਜਦੋਂ ਪਾਪਾ ਦੀ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਮੰਮਾ ਨੇ ਕੰਮ ਕਰਨਾ ਸ਼ੁਰੂ ਕੀਤਾ ਫੈਕਟਰੀ ਵਿੱਚ ਸਿਲਾਈ ਦਾ।
ਅੱਛਾ। ਹੂੰ
ਅਤੇ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀਗੇ, ਮੇਰੀ ਮੰਮਾ ਨੇ ਬਹੁਤ ਮਿਹਨਤ ਕੀਤੀ ਆ ਸਾਨੂੰ ਇੱਥੇ ਤੱਕ ਮੈਨੂੰ ਆਉਣ ਲਈ। ਮੰਮਾ ਦੀ ਬਹੁਤ ਜ਼ਿਆਦਾ ਮਿਹਨਤ ਆ ਮੇਰੇ ਪਿੱਛੇ ਵੀ। ਜਦੋਂ ਕੰਮ 'ਤੇ ਜਾਂਦੇ ਹੁੰਦੇ ਸੀਗੇ, ਪਹਿਲਾਂ ਉਹਨਾਂ ਨੇ ਘਰ ਦਾ ਕੰਮ ਕਰਕੇ ਜਾਣਾ, ਫਿਰ ਸਾਨੂੰ ਤਿਆਰ ਕਰਨਾ ਸਕੂਲ ਜਾਣ ਲਈ, ਫਿਰ ਉਹਨਾਂ ਨੇ ਘਰ ਦਾ ਥੋੜ੍ਹਾ ਬਹੁਤਾ ਜਿਹੜਾ ਕੰਮ ਕਰਨਾ, ਫਿਰ ਉਹਨਾਂ ਨੇ ਆਪ ਕੰਮ 'ਤੇ ਜਾਣਾ, ਫਿਰ ਕੰਮ ਤੋਂ ਆ ਕੇ ਵੀ ਕੰਮ ਕਰਨਾ।
ਹੂੰ ਹੂੰ
ਮਤਲਬ ਬਹੁਤ ਜ਼ਿਆਦਾ ਗਰੀਬੀ ਦੇਖੀ ਆ।
ਅੱਛਾ।
ਹਾਂਜੀ।
ਅੱਛਾ, ਬਚਪਨ ਦੇ ਵਿੱਚ ਹੀ ਗਰੀਬੀ ਦੇਖੀ, ਇੱਕ ਤੇ ਘਰ ਦੇ ਵਿੱਚ ਗਰੀਬੀ ਤੇ ਦੂਸਰਾ ਤੁਹਾਡਾ ਫਾਦਰ ਸਾਹਿਬ ਦਾ ਚਲੇ ਜਾਣਾ।
ਹਾਂਜੀ। ਹਾਂਜੀ। ਹਾਂਜੀ।
ਕਿੱਦਾਂ ਸਭ ਕੁਝ ਉਹਨਾਂ ਤੋਂ ਬਿਨਾਂ ਮੈਨੇਜ ਕੀਤਾ ਫਿਰ?
ਜਦੋਂ ਮਤਲਬ ਪਾਪਾ ਦੀ ਡੈਥ ਹੋ ਗਈ, ਪਹਿਲਾਂ ਬਹੁਤ ਜ਼ਿਆਦਾ ਔਖਾ ਮੈਨੇਜ ਕੀਤਾ ਸਾਰਾ ਕੁਛ। ਇਹ ਤਾਂ ਮੇਰੇ ਮੰਮਾ ਨੂੰ ਪਤਾ ਜਾਂ ਸਾਨੂੰ ਪਤਾ ਮਤਲਬ ਕਿੱਦਾਂ ਕਿੱਦਾਂ।
ਹੂੰ
ਅਤੇ ਹੌਲੀ ਹੌਲੀ ਹੁਣ ਮੈਂ ਤਾਂ ਇਹ ਕਹਿੰਦੀ ਹਾਂ ਕਿ ਮੈਂ ਵਧੀਆ ਮਤਲਬ ਇਸ ਲਾਈਨ ਵਿੱਚ ਵਧੀਆ ਸੈੱਟ ਹੋ ਜਾਵਾਂ, ਵਧੀਆ ਸਿੰਗਰ ਬਣ ਜਾਵਾਂ, ਕਿ ਸਾਡੇ ਹੁੰਦਿਆਂ ਸਾਡੇ ਮੰਮਾ ਨੂੰ ਕੰਮ ਨਾ ਕਰਨਾ ਪਵੇ, ਕਿਉਂਕਿ 5-6 ਸਾਲ ਦੇ ਹੁੰਦੇ ਸੀਗੇ, ਛੋਟਾ ਜਿਹੜਾ ਬ੍ਰਦਰ ਆ 5-6 ਸਾਲ ਦਾ ਹੁੰਦਾ ਸੀ, ਮੈਂ 7-8 ਸਾਲ ਦੀ, ਵੱਡੇ ਭਾਅ ਜੀ ਸੀਗੇ।
ਹੂੰ
ਜਦੋਂ ਖੇਡਣ ਦੀ ਉਮਰ ਵਿੱਚ ਉਹਨਾਂ ਨੇ ਮਤਲਬ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਸਟੱਡੀ ਦੇ ਨਾਲ ਨਾਲ। ਦਿਨ ਵੇਲੇ ਸਕੂਲ ਜਾਣਾ ਅਤੇ ਰਾਤ ਨੂੰ ਜਿੱਦਾਂ ਕੰਮ 'ਤੇ ਜਾਣਾ, ਫਿਰ ਸਵੇਰ ਨੂੰ ਸਕੂਲ ਜਾਣਾ, ਮਤਲਬ ਇੱਦਾਂ ਹੌਲੀ ਹੌਲੀ ਇੱਦਾਂ।
ਹੂੰ। ਅੱਛਾ, ਤੇ ਕਦੇ ਉਹ ਵਾਲੇ ਦਿਨ ਅੱਜ ਚੇਤਾ ਕਰਕੇ ਅੱਖਾਂ ਭਰਦੀਆਂ?
ਹਾਂਜੀ, ਬਹੁਤ ਵਾਰ।
ਕੀ ਸੋਚਦੇ ਹੁੰਦੇ ਉਸ ਵੇਲੇ?
ਪਹਿਲਾਂ ਨਾਲੋਂ ਤਾਂ ਹੁਣ ਕਾਫੀ ਮਤਲਬ ਚੇਂਜ ਆਇਆ, ਮਤਲਬ ਹੌਲੀ ਹੌਲੀ ਭਾਅ ਜੀ ਹੁਣੀ ਵੀ ਕੰਮ ਕਰਨਾ ਸ਼ੁਰੂ ਕੀਤਾ, ਮੰਮੀ ਵੀ ਕਰਦੇ ਆ। ਪਰ ਪੁਰਾਣੇ ਦਿਨ ਜਦੋਂ ਮੀਂਹ ਪੈਣਾ, ਬਾਲੇ ਡਿੱਗ ਜਾਣੇ, ਛੱਤ ਡਿੱਗ ਜਾਣੀ, ਮਤਲਬ ਇੱਕ ਇੱਕ ਬਾਲਾ ਡਿੱਗ ਜਾਣਾ, ਪੇਟੀ 'ਤੇ ਕਦੀ ਡਿੱਗ ਜਾਣਾ, ਅਸੀਂ ਸੁੱਤੇ ਹੋਣਾ, ਸਾਨੂੰ ਪਤਾ ਵੀ ਨਹੀਂ ਹੋਣਾ।
ਅੱਛਾ। ਹੂੰ
ਜਦੋਂ ਜ਼ਿਆਦਾ ਗਰਮੀ ਹੋਣੀ, ਲੋਕਾਂ ਨੇ ਕਹਿਣਾ ਕਿ ਮੀਂਹ ਪਵੇ, ਮਤਲਬ ਬਹੁਤ ਜ਼ਿਆਦਾ ਗਰਮੀ, ਸਾਨੂੰ ਟੈਨਸ਼ਨ ਪੈ ਜਾਣੀ ਵੀ ਜ਼ਿਆਦਾ ਗਰਮੀ ਆ, ਜੇ ਮੀਂਹ ਜ਼ਿਆਦਾ ਆ ਗਿਆ ਅਤੇ ਛੱਤ ਚੋਣ ਲੱਗ ਜਾਣੀ ਆ, ਬਾਲੇ ਡਿੱਗਣ ਦਾ ਡਰ ਸੀ ਅਤੇ ਮੀਂਹ ਦਾ ਪਾਣੀ ਅੰਦਰ ਆ ਜਾਣਾ।
ਹੂੰ ਹੂੰ
ਇੱਕ ਕਮਰੇ 'ਚ ਹੀ ਸੀ ਰਹਿੰਦੇ ਅਤੇ ਸਾਰਾ ਕਿਚਨ ਦਾ ਸਮਾਨ ਵੀ ਕਮਰੇ ਵਿੱਚ ਹੀ ਹੁੰਦਾ ਸੀਗਾ।
ਹੂੰ।
ਮਤਲਬ ਬਹੁਤ ਔਖਾ ਟਾਈਮ ਦੇਖਿਆ, ਬਹੁਤ ਜ਼ਿਆਦਾ ਔਖਾ।
ਹੂੰ। ਤੇ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਮਤਲਬ ਕਿ ਜਦੋਂ ਗਾਉਣਾ ਸ਼ੁਰੂ ਕੀਤਾ, ਘਰਦਿਆਂ ਨੇ ਕਿਹਾ ਨਹੀਂ ਕਿ ਛੱਡ ਪਰਾਂ, ਤੂੰ ਕਿਹੜੇ ਕੰਮੀਂ ਪੈ ਰਹੀ ਆ, ਇਸ ਲਾਈਨ ਦੇ ਵਿੱਚ ਹੈ ਨਹੀਂ ਕੋਈ ਸਕੋਪ?
ਹਾਂਜੀ, ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਅਤੇ ਬਾਅਦ 'ਚ ਜਿੱਦਾਂ ਹੌਲੀ ਹੌਲੀ ਆਵਾਜ਼ ਸੁਣਨੀ ਸਾਰਿਆਂ ਨੇ, ਮਤਲਬ ਸਾਰਿਆਂ ਨੇ ਮੇਰੀ ਗਾਇਕੀ ਨੂੰ ਪਸੰਦ ਕਰਨਾ, ਕਹਿਣਾ ਵੀ ਤੇਰੀ ਆਵਾਜ਼ ਵਧੀਆ, ਤੂੰ ਬਹੁਤ ਵਧੀਆ ਗਾਉਂਦੀ ਆ, ਵੀ ਕੁੜੀ ਨੂੰ ਨਾਲ ਲੈ ਕੇ ਆਇਆ ਕਰੋ, ਅਸੀਂ ਇਹਨੂੰ ਟਾਈਮ ਦੇਵਾਂਗੇ, ਪੈਸੇ ਵੀ ਦੇਵਾਂਗੇ, ਮਤਲਬ ਜਿੱਥੇ ਵੀ ਪ੍ਰੋਗਰਾਮ ਹੋਣਾ ਉਹਨਾਂ ਨੇ ਮੈਨੂੰ ਇੱਕ ਦੋ ਗਾਣਿਆਂ ਦਾ ਟਾਈਮ ਦੇਣਾ, ਫਿਰ ਇੱਦਾਂ ਹੌਲੀ ਹੌਲੀ।
ਹੂੰ। ਹਿਨਾ, ਜਦੋਂ ਤੁਸੀਂ ਜਾਂਦੇ ਸੀਗੇ, ਮਤਲਬ ਕਿ ਉੱਥੇ ਜਾ ਕੇ ਤੁਹਾਨੂੰ ਪੈਸੇ ਹੁੰਦੇ ਸੀ ਸਟੇਜ 'ਤੇ, ਤੇ ਕਿੰਨਾ ਕੁ ਚਾਅ ਚੜ੍ਹਦਾ ਹੁੰਦਾ ਸੀ ਕਿ ਮੈਨੂੰ ਪੈਸੇ ਮਿਲੇ ਆ, ਮੈਂ ਆਪਣੇ ਘਰ ਜਾ ਕੇ ਆਪਣੀ ਮੰਮੀ ਨੂੰ ਦਊਂਗੀ, ਉਹਨਾਂ ਦੇ ਹੱਥ ਵਟਾਊਂਗੀ?
ਹਾਂਜੀ। ਬਹੁਤ ਚਾਅ ਚੜ੍ਹਦਾ ਹੁੰਦਾ ਸੀਗਾ।
ਪਹਿਲੇ ਸ਼ੋਅ 'ਤੇ ਕਿੰਨੇ ਪੈਸੇ ਹੋਏ ਸੀ, ਕੁਛ ਯਾਦ ਆ ਤੁਹਾਨੂੰ?
ਨਹੀਂ ਮੈਮ, ਯਾਦ ਨਹੀਂ ਹੈ ਕੁਛ ਵੀ ਇੱਦਾਂ ਮਤਲਬ। ਹਾਂਜੀ, ਮਤਲਬ ਖੁਸ਼ੀ ਜਿਹੀ ਅੰਦਰੋਂ ਮਿਲਦੀ ਸੀ ਇੱਦਾਂ, ਮਤਲਬ ਹੌਸਲਾ ਵੀ ਵੱਧਦਾ ਸੀਗਾ ਜਿੱਦਾਂ ਕਿ ਜੇ ਮੈਂ ਗਾਉਂਦੀ ਹਾਂ, ਚਾਰ ਪੈਸੇ ਵੀ ਤਾਂ ਆਉਂਦੇ ਹੀ ਆ ਨਾਲ, ਮਤਲਬ ਇਹੀ ਸਾਡੇ ਕੰਮ ਆਉਣਗੇ ਘਰ ਦਾ ਖਰਚੇ ਦੇ ਵਿੱਚ।
ਹੂੰ। ਹੂੰ। ਹੂੰ।
ਹਾਂਜੀ।
ਅੱਛਾ, ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਸ਼ਖਸ ਕਿਹੜਾ ਆਇਆ ਜਿਹਨੇ ਤੁਹਾਡੀ ਉਂਗਲ ਫੜ ਕੇ ਕਿਹਾ ਹੋਵੇ, ਚੱਲ ਹਿਨਾ, ਕਿ ਤੂੰ ਗਾ ਕੇ ਆ, ਚੱਲ ਉੱਠ, ਤੈਨੂੰ ਲੋੜ ਆ ਉੱਥੇ ਜਾ ਕੇ ਸਟੇਜ 'ਤੇ ਮਤਲਬ ਗਾਉਣ ਦੀ?
ਮੇਰੇ ਤਾਇਆ ਜੀ, ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ।
ਹੂੰ।
ਜਸਵਿੰਦਰ ਕੁਮਾਰ ਉਹਨਾਂ ਦਾ ਨਾਮ ਆ। ਪਰ ਉਹਨਾਂ ਦੀ ਜਦੋਂ ਉਹ ਪਹਿਲਾਂ ਮੈਨੂੰ ਬਹੁਤ ਜਿੱਦਾਂ ਹੌਸਲਾ ਦਿੰਦੇ ਹੁੰਦੇ ਸੀ, ਹੀਨਾ ਵੀ ਤੂੰ ਆ ਜਾ ਗਾ, ਤੇਰੀ ਆਵਾਜ਼ ਬਹੁਤ ਵਧੀਆ, ਤੂੰ ਮੈਨੂੰ ਗਾਣੇ ਸੁਣਾ। ਉਹਨਾਂ ਨੇ ਹਾਰਮੋਨੀਅਮ ਲੈ ਕੇ ਇੱਦਾਂ ਬਹਿ ਜਾਣਾ, ਮਤਲਬ ਵਿਹੜੇ ਵਿੱਚ ਸਾਡੇ ਇੱਦਾਂ ਵਿਹੜਾ ਹੁੰਦਾ ਸੀ।
ਹੂੰ।
ਅਤੇ ਉਹਨਾਂ ਦੀ ਵੀ ਜਦੋਂ ਡੈਥ ਹੋ ਗਈ ਤਾਂ ਬਹੁਤ ਜਿੱਦਾਂ ਜਾਣੀ ਕੋਈ ਸਪੋਰਟ ਨਹੀਂ ਕਰਦਾ ਸੀ, ਬਹੁਤ ਦਿਲ ਟੁੱਟਿਆ ਉਦੋਂ।
ਹੂੰ।
ਹਾਂਜੀ।
ਤਾਂ ਫਿਰ ਉਸ ਵੇਲੇ ਖੁਦ ਨੂੰ ਕਿਵੇਂ ਸੰਭਾਲਿਆ, ਕਿਵੇਂ ਕੱਢਿਆ ਉਸ ਟਾਈਮ 'ਚੋਂ?
ਉਸ ਟਾਈਮ ਇੱਦਾਂ ਸੀ ਮੈਮ, ਜਾਣੀ ਕਿ ਕੋਈ ਨਾਲ ਜਾਣ ਵਾਲਾ ਨਹੀਂ ਹੁੰਦਾ ਸੀ। ਜਦੋਂ ਕਿਤੇ ਪ੍ਰੋਗਰਾਮ ਹੁੰਦਾ ਸੀ, ਉਹਨਾਂ ਨੇ ਮੇਰੇ ਨਾਲ ਜਾਣਾ, ਮੇਰਾ ਹੌਸਲਾ ਵਧਾਉਣਾ ਵੀ ਤੂੰ ਇੱਦਾਂ ਨਰਵਸ ਨਹੀਂ ਹੋਣਾ, ਸੰਗਣਾ ਨਹੀਂ ਆ, ਡਰਨਾ ਨਹੀਂ ਆ ਕਿਸੇ ਚੀਜ਼ ਤੋਂ ਵੀ, ਖੁੱਲ੍ਹ ਕੇ ਗਾਉਣਾ। ਮਤਲਬ ਉਸ ਤੋਂ ਬਾਅਦ ਉੱਦਾਂ ਦਾ ਕਿਸੇ ਨੇ ਨਹੀਂ ਕਿਹਾ।
ਹੂੰ।
ਮੰਮੀ ਆ ਅਤੇ ਮੰਮੀ ਕਹਿੰਦੇ ਹੁੰਦੇ ਕਿ ਸਾਡੇ ਵੱਲ ਦੇਖ, ਤੂੰ ਮੇਰੇ ਵੱਲ ਦੇਖ ਕਿ ਮੈਂ ਕਿੱਦਾਂ ਮਿਹਨਤ ਕਰਦੀ ਪਈ ਹਾਂ, ਕਿ ਤੁਸੀਂ ਛੋਟੇ ਛੋਟੇ ਹੁੰਦੇ ਸੀ, ਤੁਹਾਡੇ ਪਾਪਾ ਦੀ ਡੈਥ ਹੋ ਗਈ, ਕਿ ਮੈਂ ਤੁਹਾਨੂੰ ਪਾਲਿਆ, ਮਤਲਬ ਕਦੀ ਵੀ ਡਰਨਾ ਨਹੀਂ, ਕਿਸੇ ਚੀਜ਼ ਤੋਂ ਘਬਰਾਉਣਾ ਨਹੀਂ ਹੈ ਨਾ, ਮਤਲਬ ਵਧੀਆ ਸਟਰੋਂਗ ਬਣ ਕੇ ਰਹਿਣਾ।
ਹੂੰ। ਹੂੰ।
ਹਾਂਜੀ।
ਅੱਛਾ, ਘਰ ਦੇ ਹਾਲਾਤ ਜਦੋਂ ਮਤਲਬ ਕਿ ਚੇਤਾ ਕਰਦੇ ਹੋ ਤਾਂ ਕਦੀ ਹੋਇਆ ਕਿ ਜਿੱਦਾਂ ਕਿ ਮਤਲਬ ਕੋਈ ਗਾਣਾ ਗੁਣਗੁਣਾਉਣਾ ਸ਼ੁਰੂ ਕਰਤਾ ਹੋਵੇ?
ਹਾਂਜੀ ਮੈਮ।
ਕਿਹੜਾ ਗਾਣਾ ਸਭ ਤੋਂ ਵੱਧ ਗੁਣਗੁਣਾਉਂਦੇ ਉਸ ਵੇਲੇ? ਕਿਉਂਕਿ ਜਿਹੜਾ ਇੱਕ ਗਾਇਕ ਹੁੰਦਾ ਨਾ, ਆਪਣੇ ਇਮੋਸ਼ਨਸ ਆਪਣੇ ਗੀਤਾਂ ਰਾਹੀਂ ਬਿਆਨ ਕਰਦਾ ਹੁੰਦਾ ਬਹੁਤ ਵਾਰ।
ਹਾਂਜੀ। ਕਦੇ ਮਿਲ ਕੇ ਬੈਠਾਂਗੇ।
ਜ਼ਰੂਰ ਜ਼ਰੂਰ।
ਉਹ ਤੁਸੀਂ ਪੱਕੀਆਂ ਕੰਧਾਂ ਵਾਲੇ ਆ, ਅਸੀਂ ਕੱਚੀਆਂ ਛੱਤਾਂ ਵਾਲੇ ਆ। ਤੁਸੀਂ ਪੱਕੀਆਂ ਕੰਧਾਂ ਵਾਲੇ ਆ, ਅਸੀਂ ਕੱਚੀਆਂ ਛੱਤਾਂ ਵਾਲੇ ਆ। ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ ਆ। ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਉਹ ਕਦੇ ਬਹਿ ਕੇ ਦੱਸਾਂਗੇ ਉਹ ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ, ਉਹ ਫਿਰ ਬਹਿ ਕੇ ਦੱਸਾਂਗੇ ਉਹ ਕੀ ਜੂਨ ਹੈ ਫਕਰਾਂ ਦੀ, ਉਹ ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ ਬੈਠਾਂਗੇ ਤੇ ਬਹਿ ਕੇ ਦੱਸਾਂਗੇ।
ਜੀ ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਗੀਤ ਗਾਇਆ ਤੇ ਬਹੁਤ ਵਾਰ ਇਦਾਂ ਹੁੰਦਾ ਕਿ ਜਦੋਂ ਇਨਸਾਨ ਭਰਿਆ ਹੋਵੇ ਤਾਂ ਆਪਣੇ ਗਿਲੇ ਸ਼ਿਕਵੇ ਜਾਂ ਤਾਂ ਪਰਮਾਤਮਾ ਨਾਲ ਕਰਦਾ ਜਾਂ ਆਪਣੇ ਘਰ ਦੇ ਵਿੱਚ ਰਹਿਣ ਵਾਲੇ ਕਿਸੇ ਜੀਅ ਦੇ ਨਾਲ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਕਿਹਨਾਂ ਨਾਲ ਵੱਧ ਆਪਣੇ ਗਿਲੇ ਸ਼ਿਕਵੇ ਕਰਦੇ ਹੋ?
ਮੰਮੀ ਨਾਲ ਹੀ।
ਮੰਮੀ ਨਾਲ?
ਹਾਂਜੀ।
ਤੇ ਮੰਮਾ ਨੂੰ ਕਿੱਦਾਂ ਸਮਝਾਉਂਦੇ ਹੋ ਫਿਰ ਤੁਸੀਂ? ਕਿਉਂਕਿ ਉਹ ਵੀ ਬਹੁਤ ਸੰਘਰਸ਼ ਕਰ ਰਹੇ ਆ ਨਾ। ਤੁਸੀਂ ਛੋਟੇ ਛੋਟੇ ਸੀ ਜਦੋਂ ਤੋਂ ਕੰਮ ਕਰ ਰਹੇ, ਤੁਹਾਨੂੰ ਪਾਲਦੇ ਆ।
ਹਾਂਜੀ।
ਉਹਨਾਂ ਨੇ ਆਪਣੀ ਲਾਈਫ ਦੁਬਾਰਾ ਸ਼ੁਰੂ ਕਰਨ ਤੋਂ ਬਜਾਏ, ਨਵੀਂ ਲਾਈਫ ਸ਼ੁਰੂ ਕਰਨ ਦੀ ਬਜਾਏ ਸਗੋਂ ਤੁਹਾਨੂੰ ਪਾਲਿਆ, ਸੰਘਰਸ਼ ਨੂੰ ਅਪਣਾਇਆ।
ਹਾਂਜੀ। ਹਾਂਜੀ। ਹਾਂਜੀ।
ਉਹ ਵੀ ਕਈ ਵਾਰ ਟੁੱਟਦੇ ਹੋਣਗੇ, ਕਿੱਦਾਂ ਸੰਭਾਲਦੇ ਫਿਰ ਤੁਸੀਂ ਉਹਨਾਂ ਨੂੰ, ਖੁਦ ਨੂੰ?
ਮੈਂ ਤਾਂ ਮਤਲਬ ਇੱਦਾਂ ਕਹਿੰਦੀ ਹੁੰਦੀ ਕਿ ਭਾਜੀ ਹੁਣਾਂ ਨੂੰ ਤੁਸੀਂ ਇੱਦਾਂ ਸਮਝਾਇਆ ਕਰੋ ਕਿ ਬੁਰੀ ਸੰਗਤ 'ਚ ਨਹੀਂ ਪੈਣਾ, ਮਤਲਬ ਕਿ ਇਹਨਾਂ ਨੂੰ ਕਹੋ ਵੀ ਕੰਮ ਕਰਨ ਵਧੀਆ, ਤੁਹਾਡੇ ਬਾਰੇ ਸੋਚਣ, ਪਰ ਉਹ ਸੋਚਦੇ ਵੀ ਆ। ਖੇਡਣ ਦੀ ਉਮਰ ਵਿੱਚ ਉਹਨਾਂ ਨੇ ਮਤਲਬ ਜਦੋਂ ਬੱਚੇ ਖੇਡਦੇ ਹੁੰਦੇ ਆ ਉਦੋਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਅਤੇ ਮੈਂ ਉਹਨਾਂ ਨੂੰ ਕਹਿਣਾ ਕਿ ਤੁਸੀਂ ਵਧੀਆ ਬਣਨਾ, ਕਿ ਆਪਾਂ ਮੰਮੀ ਨੂੰ ਕੰਮ 'ਤੇ ਨਹੀਂ ਜਾਣ ਦੇਣਾ, ਕਿ ਆਪਾਂ ਆਪ ਇੰਨੀ ਮਿਹਨਤ ਕਰਨੀ ਕਿ ਮੰਮੀ ਨੂੰ ਕੰਮ ਕਰਨ ਦੀ ਲੋੜ ਨਾ ਪਵੇ, ਕਿ ਮੰਮੀ ਘਰੇ ਰਹਿਣ। ਹਾਂਜੀ।
ਭਰਾ ਕਰਦੇ ਸਪੋਰਟ ਇਸ ਲਾਈਨ ਨੂੰ?
ਹਾਂਜੀ।
ਉਹ ਤਾਂ ਨਹੀਂ ਕਹਿੰਦੇ ਕਿ ਛੱਡ ਪਰਾਂ, ਤੂੰ ਕਿਹੜੇ ਕੰਮੀ ਪੈ ਗਈ ਆ, ਕੋਈ ਚੰਗੀ ਡਿਗਰੀ ਕਰ, ਕੋਈ ਚੰਗੀ ਪੜ੍ਹਾਈ ਕਰ?
ਨਹੀਂ ਨਹੀਂ, ਬਿਲਕੁਲ ਨਹੀਂ ਕਹਿੰਦੇ।
ਤੁਸੀਂ ਪੜ੍ਹਾਈ ਵੀ ਇਸੇ ਚੀਜ਼ ਦੀ ਕਰ ਰਹੇ ਹੋ?
ਹਾਂਜੀ, ਮਿਊਜ਼ਿਕ ਦਾ ਡਿਪਲੋਮਾ ਕਰ। ਹਾਂਜੀ।
ਤੁਹਾਨੂੰ ਲੱਗਦਾ ਇਸ ਲਾਈਨ ਦੇ ਵਿੱਚ ਸਕੋਪ ਹੈ?
ਹਾਂਜੀ, ਜੇ ਮਿਹਨਤ ਕਰਾਂਗੇ ਤਾਂ ਹੈ।
ਅੱਛਾ, ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਜਿਹੜਾ ਮਿਊਜ਼ਿਕ ਆ ਉਹ ਪੈਸੇ ਦੀ ਗੇਮ ਆ। ਤੁਹਾਡੇ ਹਿਸਾਬ ਦੇ ਨਾਲ ਇਹ ਠੀਕ ਹੈ ਜਾਂ ਗਲਤ ਹੈ?
ਹਾਂਜੀ। ਹਾਂਜੀ, ਠੀਕ ਆ।
ਠੀਕ ਹੈ, ਕਿਉਂ ਲੱਗਦਾ ਇੱਦਾਂ?
ਹਾਂਜੀ। ਇਹਦੇ 'ਚ ਪੈਸੇ ਲੱਗਦੇ ਆ ਬਹੁਤ ਜ਼ਿਆਦਾ, ਮਤਲਬ ਜੇ ਪੈਸੇ ਲੱਗਦੇ ਵੀ ਆ ਤਾਂ ਜੇ ਮਿਹਨਤ ਕਰੀਏ ਆਪਾਂ ਨੂੰ ਸਟੇਜਸ ਪ੍ਰੋਗਰਾਮ 'ਤੇ ਸੱਦਦੇ ਆ ਅਤੇ ਪੈਸੇ ਮਿਲਦੇ ਵੀ ਆ। ਹਾਂਜੀ। ਫੈ ਹਾਂਜੀ।
ਤੁਹਾਡੇ ਵੀ ਗਾਣੇ ਆ ਚੁੱਕੇ ਆ, ਉਹਨਾਂ ਬਾਰੇ ਵੀ ਥੋੜ੍ਹਾ ਦੱਸੋ, ਉਹ ਕਿਵੇਂ ਮਤਲਬ?
ਮੇਰਾ ਪਹਿਲਾ ਮਤਲਬ ਸ਼ਬਦ ਆਇਆ ਸੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਉਹਨਾਂ ਦੇ ਗੁਰਪੁਰਬ 'ਤੇ, ਕਾਂਚੀ ਵਾਲੇ ਸਤਿਗੁਰੂ ਜੀ ਮੇਰਾ ਤੇਰੀ।
ਉਹਦੇ ਵੀ ਦੋ ਬੋਲ ਹੋ ਜਾਵੇ।
ਅੱਛਾ ਜੀ।
ਹੋ ਕਾਂਚੀ ਵਾਲੇ ਸਤਿਗੁਰੂ ਮੇਰਾ ਤੇਰੀਆਂ, ਹਰ ਪਾਸੇ ਸਾਡੀ ਤਾਂ ਚੜਾਈ ਹੋਈ ਐ। ਕਾਂਚੀ ਵਾਲੇ ਸਤਿਗੁਰੂ ਮੇਰਾ ਤੇਰੀਆਂ, ਹਰ ਪਾਸੇ ਸਾਡੀ ਤਾਂ ਚੜਾਈ ਹੋਈ ਐ। ਉਹ ਗੁਰੂ ਰਵਿਦਾਸ ਜੀ ਦੀ ਫੁੱਲ ਕਿਰਪਾ, ਕੌਮ ਸਾਡੀ ਹਰ ਪਾਸੇ ਛਾਈ ਹੋਈ ਐ। ਗੁਰੂ ਰਵਿਦਾਸ ਜੀ ਦੀ ਫੁੱਲ ਕਿਰਪਾ, ਕੌਮ ਸਾਡੀ ਹਰ ਪਾਸੇ ਛਾਈ ਹੋਈ ਐ।
ਕਿਆ ਬਾਤ ਹੈ। ਤੇ ਦੂਸਰਾ ਜਿਹੜਾ ਗੀਤ ਤੁਹਾਡਾ?
ਹਾਂਜੀ। ਉਹ ਬਾਬਾ ਬਾਲਕ ਨਾਥ ਜੀ ਦੀ ਭੇਟ ਆਈ ਸੀਗੀ, ਜੋਗੀ ਤੇਰੇ ਦਰਸ਼ਨ ਨੂੰ ਆਈ ਹਾਂ।
ਹੂੰ।
ਇਹ ਮੈਂ ਪਿਛਲੇ ਈਅਰ ਕੱਢੀ ਸੀਗੀ।
ਹੂੰ।
ਉਹ ਵੀ ਸੁਣਾ।
ਜੀ ਜੀ।
ਦਰ ਤੇਰੇ ਤੇ ਮੋਰ ਬੋਲਦੇ, ਮੇਰੇ ਮਨ ਦਾ ਭੇਦ ਖੋਲਦੇ। ਦਰ ਤੇਰੇ ਤੇ ਮੋਰ ਬੋਲਦੇ, ਮੇਰੇ ਮਨ ਦਾ ਭੇਦ ਖੋਲਦੇ। ਹੋ ਨੱਚਾਂ ਚਿਮਟੇ ਦੀ ਤਾਲ, ਜੋਗੀ ਤੇਰੇ ਦਰਸ਼ਨ ਨੂੰ ਆਈਆਂ। ਖੜੀ ਗੁਫਾ ਤੋਂ, ਉਹ ਖੜੀ ਗੁਫਾ ਤੋਂ ਬਾਹਰ, ਜੋਗੀ ਤੇਰੇ ਦਰਸ਼ਨ ਨੂੰ ਆਈਆਂ। ਖੜੀ ਗੁਫਾ ਤੋਂ ਬਾਹਰ, ਜੋਗੀ ਤੇਰੇ ਦਰਸ਼ਨ ਨੂੰ ਆਈਆਂ।
ਹੂੰ। ਤੇ ਇਸ ਤੋਂ ਇਲਾਵਾ ਕੋਈ ਹੋਰ ਗੀਤ ਆਇਆ?
ਹਾਂਜੀ, ਡਾਕਟਰ BR Ambedkar ਜੀ ਦਾ 14 ਅਪ੍ਰੈਲ ਨੂੰ ਉਹਨਾਂ 'ਤੇ ਵੀ ਕੀਤਾ ਸੀਗਾ।
ਹੂੰ।
ਹਾਂਜੀ, ਉਹ ਮੈਨੂੰ ਲੈ ਕੇ ਦਿੱਤਾ ਸੀ ਆਸ਼ੂ ਬਿਲਗੇ ਤੋਂ, ਆਸ਼ੂ ਅੰਕਲ ਜੀ, ਉਹ ਬਹੁਤ ਬਹੁਤ ਜਾਣੀ ਕਿ ਉਹਨਾਂ ਨੇ ਸਪੋਰਟ ਕੀਤੀ ਮੇਰੀ।
ਹੂੰ।
ਅਤੇ ਉਹ ਰਾਈਟਰ ਆ, ਬਹੁਤ ਵਧੀਆ ਰਾਈਟਰ ਆ, ਲਿਖ ਕੇ ਦਿੰਦੇ ਆ ਅਤੇ ਮੈਂ ਗਾਉਂਦੀ ਹਾਂ।
ਜੀ।
ਹਾਂਜੀ, ਉਹ ਵੀ ਸੁਣਾ।
ਜੀ।
ਉਹ ਤਨ ਤੇਰੀ ਕੁਰਬਾਨੀ ਸੁੱਤੀ ਕੌਮ ਤੂੰ ਜਗਾਈ, ਤਨ ਤੇਰੀ ਕੁਰਬਾਨੀ ਸੁੱਤੀ ਕੌਮ ਤੂੰ ਜਗਾਈ। ਮਨੂਵਾਦੀਆਂ ਦੇ ਨਾਲ ਕੀਤੀ ਹੱਕਾਂ ਦੀ ਲੜਾਈ, ਮਨੂਵਾਦੀਆਂ ਦੇ ਨਾਲ ਕੀਤੀ ਹੱਕਾਂ ਦੀ ਲੜਾਈ। ਤੈਨੂੰ ਟਾਈ ਵਾਲਾ ਬਾਬਾ, ਤੈਨੂੰ ਟਾਈ ਵਾਲਾ ਬਾਬਾ ਮੇਰੀ ਆਖਦੀ ਏ ਮਾਂ। ਸਾਰੇ ਜੱਗ ਤੋਂ ਪਿਆਰਾ ਬਾਬਾ ਸਾਹਿਬ ਤੇਰਾ ਨਾਂ, ਸਾਰੇ ਜੱਗ ਤੋਂ ਪਿਆਰਾ ਬਾਬਾ ਸਾਹਿਬ ਤੇਰਾ ਨਾਂ, ਸਾਰੇ ਜੱਗ ਤੋਂ ਪਿਆਰਾ ਬਾਬਾ ਸਾਹਿਬ ਤੇਰਾ ਨਾਂ।
ਕਿਆ ਬਾਤ ਹੈ।
ਹਾਂਜੀ।
ਇਹੀ ਨਾ ਹੁਣ ਸਟਰਗਲ ਕਰ ਰਹੇ ਹੋ ਨਾ, ਸਟਰਗਲ ਦੇ ਟਾਈਮ ਦੇ ਵਿੱਚ ਕੀ ਕੁਝ ਦੇਖ ਰਹੇ ਹੋ?
ਹਾਂਜੀ।
ਰਿਸ਼ਤੇਦਾਰ ਕਿੰਨਾ ਕੁ ਸਪੋਰਟ ਕਰਦੇ ਨੇ, ਤੁਹਾਡੇ ਆਲੇ ਦੁਆਲੇ ਵਾਲੇ, ਆਂਢ ਗੁਆਂਢ ਦੇ ਲੋਕ?
ਆਲੇ ਦੁਆਲੇ ਦੇ ਆਂਢ ਗੁਆਂਢ 'ਚ ਤਾਂ ਨਹੀਂ ਇੰਨੀ ਕੋਈ ਸਪੋਰਟ, ਪਰ ਮੇਰੇ ਨਾਨਕਾ ਪਰਿਵਾਰ ਵੱਲੋਂ ਬਹੁਤ ਫੁੱਲ ਸਪੋਰਟ ਆ। ਜਿੱਥੇ ਕੋਈ ਵੀ ਪ੍ਰੋਬਲਮ ਹੋਵੇ, ਇੱਕ ਫੋਨ ਕਰਾਂ ਨਾਲ ਹੀ ਹਾਜ਼ਰ ਹੋ ਜਾਂਦੇ ਆ।
ਹੂੰ। ਹੂੰ।
ਮੇਰੀਆਂ ਮਾਸੀਆਂ ਨੇ ਮਤਲਬ ਜਦੋਂ ਤੋਂ ਪਾਪਾ ਦੀ ਡੈਥ ਹੋ ਗਈ ਆ, ਉਹਨਾਂ ਨੇ ਸਾਡਾ ਬਹੁਤ ਬਹੁਤ ਜ਼ਿਆਦਾ ਸਾਥ ਦਿੱਤਾ।
ਹੂੰ।
ਉਹਨਾਂ ਦਾ ਕੀਤਾ ਅਸੀਂ ਕਦੀ ਭੁੱਲ ਨਹੀਂ ਸਕਦੇ, ਕਦੀ ਵੀ ਨਹੀਂ।
ਹੂੰ।
ਉਹੀ ਜ਼ਿਆਦਾ ਸਪੋਰਟ ਕਰਦੇ ਆ। ਹਾਂਜੀ।
ਓਕੇ।
ਤੇ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਮਿਊਜ਼ਿਕ 'ਚ ਜਾ ਰਹੇ ਹੋ ਨਾ, ਤੁਹਾਡਾ ਆਈਡਲ ਕੌਣ ਹੈ?
ਹਾਂਜੀ। ਮੇਰੇ ਟੀਚਰ ਸੁਨੀਲ ਔਜਲਾ ਜੀ। ਉਹਨਾਂ ਦੀ ਬਦੌਲਤ ਮੈਂ ਸਾਰਾ ਕੁਛ ਕਰ ਰਹੀ ਹਾਂ। ਉਹ ਸਾਨੂੰ ਸਿਖਾਉਂਦੇ ਆ, ਵਧੀਆ ਗਾਈਡ ਕਰਦੇ ਆ, ਸਾਰੇ ਤਰ੍ਹਾਂ ਮਤਲਬ ਸਾਰੇ ਤਰ੍ਹਾਂ ਸਪੋਰਟ ਕਰਦੇ। ਮੈਂ ਉਹਨਾਂ ਨਾਲ ਇੱਦਾਂ ਟੀਚਰ ਵਾਲਾ ਬਿਹੇਵ ਨਹੀਂ, ਉਹ ਮਤਲਬ ਫੈਮਿਲੀ ਵਾਂਗ ਹੀ ਆ। ਹਾਂਜੀ।
ਪਸੰਦੀਦਾ ਕਲਾਕਾਰ?
ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ।
ਉਹਨਾਂ ਦਾ ਕੁਝ ਸੁਣਾਉਣਾ ਚਾਹੋ ਤਾਂ?
ਹਾਂਜੀ।
ਹੋ ਕਿੰਨਾ ਸੋਹਣਾ ਤੈਨੂੰ, ਹੋ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਉਹ ਦਿਲ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਹੋ ਦਿਲ ਵਿੱਚ ਤੇਰਾ ਪਿਆਰ ਵਸਾ ਕੇ ਉਹ ਵੇਖੀ ਜਾਵਾਂ, ਕੋਲ ਬਿਠਾ ਕੇ ਤੈਨੂੰ ਅੱਖੀਆਂ ਦੇ, ਹੋ ਤੈਨੂੰ ਅੱਖੀਆਂ ਦੇ ਵਿੱਚ ਮੈਂ ਵਸਾਇਆ, ਉਹ ਦਿਲ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਉਹ ਰੱਬ ਨੇ ਬਣਾਇਆ।
ਕਿਆ ਬਾਤ ਹੈ। ਤੇ ਹੀਨਾ, ਜਿਸ ਤਰੀਕੇ ਦੇ ਨਾਲ ਤੁਹਾਡੀ ਮੰਮਾ ਨੇ ਤੁਹਾਡੇ ਵਾਸਤੇ ਬਹੁਤ sangharsh ਕੀਤਾ, ਕਦੇ ਮੰਮਾ ਲਈ ਵੀ ਕੋਈ ਮਤਲਬ ਗੀਤ ਗਾਇਆ, ਉਹਨਾਂ ਨੂੰ ਸੁਣਾਇਆ ਹੋਵੇ ਗੀਤ?
ਹਾਂਜੀ। ਹਾਂਜੀ।
ਕਿਹੜਾ ਗੀਤ ਉਹ?
ਹੋ ਜਿਹਦੇ ਦਿਲ ਵਿੱਚ ਰੱਬ ਦੇ ਨਾਲੋਂ ਵੱਧ ਕੇ ਥਾਂ ਹੁੰਦੀ ਏ, ਹੋ ਜਿਹਦੇ ਦਿਲ ਵਿੱਚ ਰੱਬ ਦੇ ਨਾਲੋਂ ਵੱਧ ਕੇ ਥਾਂ ਹੁੰਦੀ ਏ, ਉਹ ਜਿਹੜੀ ਹਰ ਪਲ ਲਾਡ ਲਡਾਵੇ ਉਹ ਤਾਂ ਮਾਂ ਹੁੰਦੀ ਏ। ਉਹ ਜਿਹੜੀ ਹਰ ਪਲ ਲਾਡ ਲਡਾਵੇ ਉਹ ਤਾਂ ਮਾਂ ਹੁੰਦੀ ਏ। ਉਹ ਸਭ ਨੂੰ ਜਨਮ ਏ ਦਿੱਤਾ ਜਿਹਨੇ, ਹਾਏ ਰੱਬ ਤੋਂ ਪਹਿਲਾਂ ਮਾਂ ਨੇੜੇ। ਉਹ ਸਭ ਨੂੰ ਜਨਮ ਏ ਦਿੱਤਾ ਜਿਹਨੇ, ਉਹ ਰੱਬ ਤੋਂ ਪਹਿਲਾਂ ਮਾਂ ਨੇੜੇ। ਉਹਦੇ ਦਿਲ ਵਿੱਚ ਰੱਬ ਦੇ ਨਾਲੋਂ ਵੱਧ ਕੇ ਥਾਂ ਹੁੰਦੀ ਏ, ਉਹ ਜਿਹੜੀ ਹਰ ਪਲ ਲਾਡ ਲਡਾਵੇ ਉਹ ਤਾਂ ਮਾਂ ਹੁੰਦੀ ਏ।
ਕਿਆ ਬਾਤ ਹੈ। ਤੇ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਕੋਈ ਸੁਨੇਹਾ ਪਿਆਰ ਭਰਿਆ?
ਮੈਂ ਇਹੀ ਕਹਿੰਦੀ ਹਾਂ ਕਿ ਸਾਰੇ ਰਲ ਮਿਲ ਕੇ ਪਿਆਰ ਨਾਲ ਰਹੋ। ਇੱਥੋਂ ਆਪਾਂ ਇਸ ਦੁਨੀਆ ਤੋਂ ਕੁਛ ਨਹੀਂ ਲੈ ਜਾਣਾ। ਜਿੰਨਾ ਹੋ ਸਕੇ ਇੱਕ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ, ਮਤਲਬ ਵਧੀਆ ਖੁਸ਼ ਰਹਿਣਾ ਚਾਹੀਦਾ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਹੀਨਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਬਹੁਤ ਹੀ ਪਿਆਰੀ ਆਵਾਜ਼ ਦੇ ਵਿੱਚ ਸਾਡੀ ਆਡੀਅੰਸ ਨੂੰ ਗੀਤ ਸੁਣਾਏ।
ਹਾਂਜੀ।
ਸੋ ਤੁਹਾਡੇ ਭਵਿੱਖ ਦੇ ਲਈ ਵੀ ਸਾਡੀ ਟੀਮ ਦੇ ਵੱਲੋਂ ਤੁਹਾਨੂੰ best wishes.
Thank you ma'am ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਕੈਮਰੇ ਅੱਗੇ ਮੇਰੀ ਜਿਹੜੀ ਆਵਾਜ਼ ਆ ਪਬਲਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਜੀ, ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਇਹਨਾਂ ਦੀ ਪਿਆਰੀ ਜਿਹੀ ਆਵਾਜ਼ ਤੁਹਾਨੂੰ ਪਸੰਦ ਆਈ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਣੀ ਹੈ। ਧੰਨਵਾਦ।